ਇੱਕ ਤੇ ਡੀਜੀਪੀ ਸਾਹਿਬ ਯਾਦਵ ਸਾਹਿਬ ਨੇ ਬਈ ਆਪਦੇ ਹੀ ਮੁਲਾਜ਼ਮਾਂ ਵਾਸਤੇ ਸਖਤ ਹਦਾਇਤ ਕੀਤੀ ਹੈ ਕਿ ਆਹ ਜਿਹੜੀਆਂ ਰੀਲਾਂ ਰੂਲਾਂ ਵਾਲਾ ਬਈ ਦੌਰ ਹੈ, ਖਾਸ ਕਰਕੇ ਉਹ ਬੀਬੀ ਰੀਲਾਂ ਵਾਲੀ ਤੋਂ ਜਿੰਨਾ ਇਹ ਰੌਲਾ ਵਧਿਆ ਸੀਗਾ, ਕਹਿੰਦੇ ਵੀ ਰੀਲਾਂ ਰੂਲਾਂ ਨਹੀਂ ਜੀ ਪਾਉਣੀਆਂ ਹੁਣ ਵਰਦੀ ਪਾ ਕੇ, ਨਾ ਕੋਈ ਭੰਗੜੇ ਦੀ ਰੀਲ ਪਾਉਣੀ ਹੈ, ਨਾ ਕੋਈ ਡਾਂਸ ਦੀ ਪਾਉਣੀ ਹੈ, ਕੁਛ ਨਹੀਂ, ਵਰਦੀ ਦੇ ਵਿੱਚ ਐਸਾ ਕੁਛ ਨਹੀਂ। ਤਾਂ ਇਹ ਇੱਕ ਸਖਤ ਹਦਾਇਤ ਡੀਜੀਪੀ ਸਾਹਿਬ ਵੱਲੋਂ ਮੁਲਾਜ਼ਮਾਂ ਵਾਸਤੇ ਹੈ।
ਤੇ ਡੀਜੀਪੀ ਸਾਹਿਬ ਕਾਸ਼ ਕਿਤੇ ਉਸ ਅਫਸਰ ਨੂੰ, ਹੁਣ ਤਾਂ ਰਿਟਾਇਰ ਹੋ ਗਿਆ, ਜਿਹਨੇ ਭਗਵੰਤ ਮਾਨ ਦੀ ਉਸਤਤ ਚ ਸੰਗਰੂਰ ਖੜ ਕੇ ਜ਼ਿੰਦਾਬਾਦ ਹੀ ਕਰ ਦਿੱਤਾ ਸੀ, ਕਾਸ਼ ਉਹਦੇ ਤੇ ਵੀ ਐਕਸ਼ਨ ਲੈ ਲੈਂਦੇ।
ਹੂੰ ਜੀ।
ਤੇ ਚਲੋ ਠੀਕ ਆ, ਪੁਲਿਸ ਫੋਰਸ ਜਿਹੜੀ ਹੁੰਦੀ ਹੈ ਨਾ ਸੁਖਮ ਸਾਹਿਬ, ਉਹਦੇ ਚ ਅਨੁਸ਼ਾਸਨ ਨਹੀਂ ਤੇ ਕੁਝ ਵੀ ਨਹੀਂ।
ਹੂੰ
ਵੈਸੇ ਕਹਿੰਦੇ ਕਿ ਜੋ ਅਨੁਸ਼ਾਸਨ ਪਾਲੇਗਾ ਵਹੀ ਸ਼ਾਸਨ ਪਾਲੇਗਾ।
ਜੀ।
ਜੇ ਤੁਸੀਂ ਬਾਦਸ਼ਾਹਤ ਹਾਸਲ ਕਰਨੀ ਹੈ ਨਾ, ਤੁਹਾਨੂੰ ਅਨੁਸ਼ਾਸਨ ਦੇ ਵਿੱਚ ਰਹਿਣਾ ਪਵੇਗਾ।
ਬਹੁਤ ਬਹੁਤ।
ਮੈਂ ਅਕਸਰ ਕਹਿੰਦਾ ਹੁੰਦਾ ਕਿ ਅਨੁਸ਼ਾਸਨ ਦੇਖਣਾ ਹੋਵੇ ਤਾਂ ਤੁਸੀਂ ਰੇਲ ਤੋਂ ਦੇਖ ਲਓ ਕਿ ਉਹ ਇੰਨੀ ਕੁ ਜਗ੍ਹਾ ਹੈ, ਅਨੁਸ਼ਾਸਨ ਹੀ ਹੈ ਨਾ, ਮਾੜਾ ਜਿਹਾ ਅਨੁਸ਼ਾਸਨ ਇੱਧਰ ਉੱਧਰ ਹੋਇਆ ਤੇ ਕੁਝ ਵੀ ਨਹੀਂ ਬਚਣਾ ਸਰ।
ਹੂੰ ਹਾਂ ਬਿਲਕੁਲ। ਕਈ ਕਈਆਂ ਦਾ ਕੁਛ। ਹਾਂ
ਹਾਂਜੀ, ਤਾਂ ਮਤਲਬ ਕਿ ਬਈ ਅਨੁਸ਼ਾਸਨ ਤੋਂ ਬਗੈਰ ਕੁਝ ਨਹੀਂ, ਇਹ ਗੱਲ ਬਿਲਕੁਲ ਸਹੀ ਹੈ।
ਜੀ।
ਤੇ ਪੁਲਿਸ ਫੋਰਸ ਦੇ ਵਿੱਚ ਜੇ ਅਨੁਸ਼ਾਸਨ ਨਹੀਂ ਹੈ, ਆਰਮੀ 'ਚ ਜੇ ਅਨੁਸ਼ਾਸਨ ਨਹੀਂ ਹੈ, ਤਾਂ ਬਈ ਕੁਝ ਵੀ ਨਹੀਂ ਬਚੇਗਾ।
ਹੂੰ ਬਿਲਕੁਲ, ਸਭ ਤੋਂ ਕਹਿ ਲਓ ਕਿ ਅਹਿਮ ਤੇ ਸਭ ਤੋਂ ਜ਼ਰੂਰੀ ਹੈ।
ਬਿਲਕੁਲ ਬਿਲਕੁਲ, ਇਹ ਗੱਲ ਠੀਕ ਹੈ, ਕਿਉਂਕਿ ਕੁਝ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਨੇ ਪੁਲਿਸ ਮੁਲਾਜ਼ਮ ਸਾਹਿਬਾਂ, ਉਹਨਾਂ ਨੇ ਅਕਾਊਂਟ ਬਣਾਏ ਆ, ਉਹ ਮਤਲਬ ਕਿ ਵਰਦੀ ਦੇ ਵਿੱਚ ਰੀਲਾਂ ਬਣਾਉਂਦੇ ਅੱਜ ਕੱਲ੍ਹ। ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜੇ ਇੱਦਾਂ ਦੇ ਹੈਗੇ ਨੇ ਬਈ ਬਹੁਤ ਗਾਹਕ ਨੇ, ਜਿਨ੍ਹਾਂ ਨੂੰ ਆਪਾਂ ਵਿਊਅਰਸ ਕਹਿ ਦਿੰਦੇ ਆ, ਵਰਤੋਂਕਾਰ ਕਹਿ ਦਿੰਦੇ ਆ, ਉਹ ਇੱਦਾਂ ਦੇ ਮਤਲਬ ਕਿ ਲਟਕੇ ਚਟਕੇ ਤੇ ਰੀਲਾਂ ਬਹੁਤ ਹੈ, ਸਾਰਾ ਦਿਨ ਐ ਸੁੱਤੇ ਪਏ ਵੀ ਮੈਨੂੰ ਲੱਗਦਾ ਮੁਰਲੀ ਧਰਨ ਵਾਂਗੂ ਐਂ ਕਰੀ ਜਾਂਦੇ ਨੇ ਸਕਰੋਲ।
ਹੂੰ ਜੀ। ਹੂੰ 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 ਹੂੰ
ਮੁਰਲੀ ਧਰਨ ਵੀ ਤਾਂ ਐਂ ਹੀ ਸੁੱਟਦਾ ਹੁੰਦਾ ਸੀ ਨਾ, ਇਹ ਵੀ ਐਂ ਹੀ ਸਕਰੋਲ ਐਂ ਕਰੀ ਜਾਂਦੇ ਨੇ।
ਜੀ ਜੀ। ਹੂੰ
ਤਾਂ ਉਹਦਾ ਮਤਲਬ ਕਿ ਵਿਊਜ਼ ਦਾ ਵੀ ਇੱਕ ਨਸ਼ਾ ਹੈ ਨਾ ਸਾਹਿਬ।
ਬਿਲਕੁਲ।
ਮੈਨੂੰ ਨਹੀਂ ਪਤਾ ਇੰਸਟਾ ਉੰਸਟਾ ਤੋਂ ਪੈਸੇ ਮਿਲਦੇ ਆ ਕਿ ਨਹੀਂ, ਚਲੋ ਜਿਵੇਂ YouTube ਜਾਂ Facebook ਤੋਂ ਆਉਂਦੇ, ਮੈਨੂੰ ਤਾਂ ਇਹਨਾਂ ਦੋਨਾਂ ਦਾ ਪਤਾ ਹੈ।
ਹੂੰ
ਠੀਕ ਹੈ ਜੀ, ਮੈਨੂੰ ਨਹੀਂ ਪਤਾ ਇੰਸਟਾ ਤੋਂ ਆਉਂਦੇ ਆ ਕਿ ਨਹੀਂ ਆਉਂਦੇ। ਕਈਆਂ ਨੇ ਹੋ ਸਕਦਾ ਕਿ ਕੁਛ ਇੱਦਾਂ ਆਪਣੀ ਬ੍ਰਾਂਡਿੰਗ ਕਰਨ ਵਾਸਤੇ ਬਣਾਇਆ ਹੋਵੇ। ਤਾਂ ਉੱਦਾਂ ਪੁਲਿਸ ਮੁਲਾਜ਼ਮ ਯਾਨੀ ਜਵਾਨ ਵੀ ਤੇ ਪੁਲਿਸ ਦੇ ਵਿੱਚ ਸ਼ਾਮਲ ਜਿਹੜੀਆਂ ਇਸ ਤਰ੍ਹਾਂ ਦੀਆਂ ਬੀਬੀਆਂ ਨੇ, ਉਹਨਾਂ ਨੇ ਜਿਵੇਂ ਥਾਰ ਵਾਲੀ ਬੀਬੀ ਸੀ,
ਜੀ। ਹੂੰ ਉਹ ਉੱਥੋਂ ਹੀ ਜ਼ਿਆਦਾ ਰੀਲਾਂ ਦਾ ਤਾਂ ਰੌਲਾ ਉੱਥੋਂ ਸ਼ੁਰੂ ਹੋਇਆ।
ਹਾਂਜੀ, ਬਹੁਤ ਮਤਲਬ ਕਿ ਉਹਨਾਂ ਨੇ ਵਿਊਅਰਸ਼ਿਪ ਆਪਣੀ ਬਣਾਈ ਹੋਈ ਆ।
ਹੂੰ
ਹੁਣ ਪਹਿਲਾਂ ਉਹ ਗੋਲਡੀ ਤੇ ਉਹ ਇੱਕ ਹੋਰ ਹੁੰਦਾ ਸੀਗਾ, ਸ਼ਾਇਦ ਉਹਦਾ ਨਾਂ ਕੀ ਸੀਗਾ ਮੈਨੂੰ ਭੁੱਲ ਗਿਆ, ਚਲੋ ਉਹਨਾਂ ਨੇ ਸਭ ਤੋਂ ਪਹਿਲਾਂ ਸ਼ੁਰੂ ਕੀਤਾ ਸੀਗਾ ਕਾਫੀ, ਹਾਂਜੀ, ਵਰਦੀ ਦੇ ਵਿੱਚ ਸੁਖਵਿੰਦਰ ਸੁਖਵਿੰਦਰ ਹੁੰਦੇ ਸਨ ਪੀਪੀ।
ਹਾਂਜੀ, ਵਰਦੀ ਦੇ ਵਿੱਚ। ਹੂੰ ਸੁਖਵਿੰਦਰ ਪੀਪੀ। ਹਾਂਜੀ।
ਤਾਂ ਮਤਲਬ ਕਿ ਇਹ ਸੀਗੇ ਜਿਨ੍ਹਾਂ ਨੇ ਧਿਆਨ ਖਿੱਚਿਆ ਪੁਲਿਸ ਵਾਲੇ ਵਰਦੀ ਦੇ ਵਿੱਚ। ਉਹ ਉਦੋਂ ਤਾਂ ਮੈਨੂੰ ਲੱਗਦਾ ਆਪਾਂ ਸ਼ਾਇਦ ਇਹ ਰੀਲ ਸ਼ਬਦ ਨਹੀਂ ਸੀ ਇਸਤੇਮਾਲ ਕਰਦੇ, ਵੀਡੀਓ ਹੀ ਚੱਲਦਾ ਸੀ।
ਹਾਂਜੀ।
ਆ ਰੀਲ ਸ਼ਬਦ ਤੇ ਆ ਦੋ ਕੁ ਸਾਲ ਤੋਂ ਚੱਲਣ ਡਿਆ। ਤਾਂ ਕਹਿਣ ਦਾ ਮਤਲਬ ਇਹ ਆ ਕਿ ਹੁਣ ਇਹ ਜਦੋਂ ਕੰਮ ਖਿੱਲਰ ਗਿਆ ਤਾਂ ਇਹਨਾਂ ਨੇ ਕਾਫੀ ਕੁਝ ਹਦਾਇਤਾਂ ਦਿੱਤੀਆਂ ਨੇ ਕਿ ਭਾਈ ਤੁਸੀਂ ਕੋਈ ਟੀਕਾ ਟਿੱਪਣੀ ਵਿਅਕਤੀਗਤ, ਜਾਤੀਗਤ ਕੁਝ ਇਸ ਤਰ੍ਹਾਂ ਦੀ ਨਹੀਂ ਕਰਨੀ, ਆਪਦੀ ਲੋਕੇਸ਼ਨ ਨਹੀਂ ਪਾਉਣੀ, ਯਾਨੀ ਮੇਨਲੀ ਹੈ ਕਿ ਭਾਈ ਕੋਈ ਲਟਕਾ ਚਟਕਾ, ਕੋਈ ਇੱਧਰ ਉੱਧਰ ਦਾ ਕੋਈ ਕੰਮ ਨਹੀਂ ਕਰਕੇ ਤੁਸੀਂ ਰੀਲ ਬਣਾ ਕੇ ਪਾਉਣੀ।
ਹੂੰ। ਹੂੰ। ਹੂੰ।
ਤਾਂ ਚਲੋ ਇਹ ਅਨੁਸ਼ਾਸਨ ਦਾ ਹਿੱਸਾ ਆ, ਪਰ ਮੈਂ ਜਿਵੇਂ ਕਿਹਾ ਕਿ ਜਿਹੜੇ ਆਲਾ ਤਰੀਨ ਅਫਸਰ ਆ ਉਹ ਇਸ ਤਰ੍ਹਾਂ ਕਈ ਵਾਰ ਕਰਦੇ ਆ, ਅਨੁਸ਼ਾਸਨ ਤੋੜਦੇ ਆ, ਅਨੁਸ਼ਾਸਨ ਹੀ ਨਹੀਂ ਆਪਣੇ ਸਿਧਾਂਤ ਨੂੰ ਵੀ ਤੋੜ ਦਿੰਦੇ ਆ।
ਹੂੰ।
ਬਈ ਉਹਨਾਂ ਤੇ ਵੀ ਕਾਰਵਾਈ ਕਰਕੇ ਦਿਖਾਓ ਨਾ, ਇਹ ਤਾਂ ਚਲੋ ਬੰਦ ਕਰ ਦੇਣਗੇ ਆਪਦੇ ਖਾਤੇ, ਜਾਂ ਜਿਨ੍ਹਾਂ ਦੀ ਕਮਾਈ ਕਮੂਈ ਚੰਗੀ ਆ ਹੋ ਸਕਦਾ ਨੌਕਰੀ ਬੰਦ ਕਰ ਦੇਣ, ਹੋ ਵੀ ਹੋ ਸਕਦਾ ਬਈ।
ਜੀ ਜੀ ਜੀ। ਹੂੰ। ਜਾਂ ਫਿਰ ਇਕੱਲਾ ਕੋਈ ਵਰਦੀ ਦੀ ਮੈਨੂੰ ਲੱਗਦਾ ਕਿ ਇਹਦੇ 'ਚ ਸ਼ਰਤ ਹੈ ਕਿ।
ਹਾਂਜੀ ਆ ਬਿਲਕੁਲ ਪੁਨੀਤ ਸੀਗਾ ਜੀ, ਹਾਂਜੀ ਹਾਂਜੀ ਪੁਨੀਤ।
ਹਾਂਜੀ।
ਤਾਂ ਮਤਲਬ ਕਿ ਦੋ ਤਿੰਨ ਚਿਹਰੇ ਸੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਧਿਆਨ ਖਿੱਚਿਆ ਸੀਗਾ ਵੀਡੀਓਜ਼ ਦੇ ਜ਼ਰੀਏ।
ਹੂੰ।
ਤੋ ਖੈਰ ਬਈ ਇਹ ਆ ਕਿ ਚਲੋ ਠੀਕ ਆ, ਅਨੁਸ਼ਾਸਨ ਮੈਂ ਨਹੀਂ ਕਹੂੰਗਾ ਕਿ ਅਨੁਸ਼ਾਸਨ ਬਈ ਨਾ ਰੱਖਿਆ ਜਾਵੇ, ਚੱਲਣ ਦਿਓ ਜਿੱਦਾਂ, ਮੈਂ ਉਹੋ ਜਿਹਾ ਬੰਦਾ ਨਹੀਂ।
ਜੀ।
ਪਰ ਸਭ ਤੋਂ ਵੱਡੀ ਗੱਲ ਆ ਕਿ ਇਹਨਾਂ ਦੇ ਡੀਜੀਪੀ ਸਾਹਿਬ ਦੁੱਖਾਂ ਨੂੰ ਵੀ ਤੇ ਨਿਵਾਰੋ ਨਾ, ਕੋਈ ਰੈਗੂਲਰ ਛੁੱਟੀ ਵੀ ਦਿਓ ਇਹਨਾਂ ਨੂੰ, ਠੀਕ ਹੈ।
ਹੂੰ।
ਕੋਈ ਆਪਦਾ ਨਿੱਜੀ ਸਮਾਗਮ ਅਟੈਂਡ ਕਰਨ, ਕੋਈ ਅੱਠ ਘੰਟੇ ਡਿਊਟੀ ਦਿੱਤੀ ਆ, ਰੈਗੂਲਰ ਡਿਊਟੀ ਕਰੋ ਕਿ ਪੰਜ ਛੇ ਘੰਟੇ ਆਪੇ ਇੱਧਰ ਘੁੰਮਣ ਫਿਰਨ, ਆਪਣੀਆਂ ਪ੍ਰਾਈਵੇਟ ਰੀਲਾਂ ਬਣਾਈ ਜਾਣ ਯਾਰ, ਆਪਦਾ ਜ਼ਿੰਦਗੀ ਵੀ ਜਿਉਣੀ ਆ, ਅਸੀਂ ਸਾਡੇ ਵੀ ਬਣਾਉਂਦੇ ਆ, ਅਸੀਂ ਵੀ ਕਰਦੇ ਆ ਫਨ ਸ਼ਨ, ਸਹੀ ਹੈ ਨਾ?
ਹੂੰ। <laughs> ਜੀ ਜੀ, ਉਹ ਜ਼ਿੰਦਗੀ ਵੀ ਤੇ ਜਿਉਣੀ ਹੈ ਨਾ, ਕੰਮ ਵੀ ਤੇ ਕੰਮ। ਹੂੰ, ਅਸੀਂ ਵੀ ਬਣਾਉਣੇ ਭਾਈ, ਮੈਂ ਤੇ ਆਪ ਬਣਾਉਣਾ ਜੀ, ਮੌਕਾ ਲੱਗਦਾ ਜਦੋਂ ਨਾ, ਸ਼ੌਂਕ ਹੈ ਤੁਹਾਡੀ ਜ਼ਿੰਦਗੀ ਦਾ।
ਹਾਂ ਹਾਂਜੀ ਹਾਂ ਬਿਲਕੁਲ ਵੀ ਯਾਰ, ਇੰਟਰਟੇਨਮੈਂਟ ਉਹ ਆਪੇ ਕਰਨ ਤੇ ਆਪੇ ਉਹ ਇਸ ਕੰਮ 'ਚ ਨਾ ਹੋਣ।
ਹੂੰ ਹੂੰ। ਜੀ।
ਜਦੋਂ ਤੁਸੀਂ ਉਹਨਾਂ ਨੂੰ ਤੇ ਮਤਲਬ ਕਿ ਬਈ ਪਤਾ ਹੀ ਨਹੀਂ ਕਿ ਕਿੱਦਣ ਫਾਰਗ ਕਰਨਾ, ਕਿੱਦਣ ਸੱਦ ਲੈਣਾ, ਚੌਵੀ ਘੰਟੇ ਦੀ ਡਿਊਟੀ ਆ, ਤਾਂ ਮਤਲਬ ਕਿ ਕਿਸੇ ਨੇ ਕਿਸੇ ਤਰੀਕੇ ਨਾਲ ਮਨੋਰੰਜਨ ਲੱਭਣਾ, ਕਿਸੇ ਨੇ ਕਿਸੇ ਤਰੀਕੇ ਨਾਲ।
ਹੂੰ ਹੂੰ। ਜੀ ਜੀ।
ਮਾਨ ਸਾਹਿਬ ਤਾਂ ਕਹਿੰਦੇ ਸੀ ਕਿ ਬਾਈ ਅਖਾੜੇ ਲਾਇਆ ਕਰਾਂਗੇ, ਪੁਲਿਸ ਵਾਲਿਆਂ ਦਾ ਮਨੋਰੰਜਨ ਕਰਿਆ ਕਰਾਂਗੇ, ਸਟ੍ਰੈਸ ਰਿਲੀਜ਼ ਕਰਿਆ ਕਰਾਂਗੇ। ਬਈ ਕਿੰਨੀ ਕੁ ਸਟ੍ਰੈਸ ਰਿਲੀਜ਼ ਹੋਈ ਆ?
ਹੂੰ।
ਇਹ ਤਾਂ ਕੋਈ ਪੁਲਿਸ ਵਾਲਾ ਤੁਸੀਂ ਬਿਠਾ ਲਿਓ, ਆਫ the record ਪੁੱਛ ਲਿਓ ਕਿ ਕਿੰਨਾ ਕੁ ਸਟ੍ਰੈਸ ਫ੍ਰੀ ਰਹਿਣਾ ਤੂੰ ਅੱਜ ਕੱਲ੍ਹ।
ਜੀ ਜੀ। ਹੂੰ ਹੂੰ।